ਔਰਤ ਵੱਲੋਂ ਪਹਿਲਾਂ ਇੱਕ ਨੌਜਵਾਨ ਨੂੰ ਆਪਣਾ ਮੂੰਹ ਬੋਲਾ ਪੁੱਤਰ ਬਣਾਇਆ ਫਿਰ ਉਸ ਕੋਲੋਂ ਅਤੇ ਉਸ ਦੇ ਰਾਹੀਂ ਹੋਰ ਫਾਈਨੈਂਸਰ ਕੋਲੋਂ ਵੀ ਲੱਖਾਂ ਰੁਪਏ ਲੈ ਲਏ ਜਦੋਂ ਫਾਈਨੈਂਸਰ ਨੇ ਨੌਜਵਾਨ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਤਾਂ ਨੌਜਵਾਨ ਨੇ ਆਪਣੀ ਮੂੰਹ ਬੋਲੀ ਮਾਂ ਕੋਲੋਂ ਪੈਸੇ ਮੰਗਨੇ ਸ਼ੁਰੂ ਕੀਤੇ ਤਾਂ ਉਸ ਨੂੰ ਆਪਣੇ ਪੁਲਸੀਆ ਘਰ ਵਾਲੇ ਦੀ ਤੋਸ ਦਿਖਾ ਕੇ ਧਮਕਾਉਣਾ ਸ਼ੁਰੂ ਕਰ ਦਿੱਤਾ ਗਿਆ ਬੀਤੀ ਰਾਤ ਵੀ ਜਦੋਂ ਜਤਿੰਦਰ ਸ਼ਰਮਾ ਨਾਮ ਦਾ ਇਹ ਨੌਜਵਾਨ ਉਹਨਾਂ ਦੇ ਘਰ ਪੈਸੇ ਮੰਗਣ ਗਿਆ ਤਾਂ ਉਸ ਨੌਜਵਾਨ ਨਾਲ ਮਾਰਕੁਟਾਈ ਕੀਤੀ ਗਈ ਪਰਿਵਾਰ ਅਨੁਸਾਰ ਜਤਿੰਦਰ ਨੂੰ ਔਰਤ ਦੇ ਪੁਲਸੀਆ ਘਰ ਵਾਲੇ ਵੱਲੋਂ ਝੂਠੇ ਮਾਮਲੇ ਵਿੱਚ ਫਸਾਉਣ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਜਿਸ ਤੋਂ ਦੁਖੀ ਹੋ ਕੇ ਜਤਿੰਦਰ ਸ਼ਰਮਾ ਨੇ ਸਲਫਾਸ ਨਿਗਲ ਲਈ ਅਤੇ ਕੁਝ ਸਮੇਂ ਬਾਅਦ ਹੀ ਉਸ ਦੀ ਤੜਪ-ਤੜਪ ਕੇ ਮੌਤ ਹੋ ਗਈ। ਦੱਸਿਆ ਗਿਆ ਹੈ ਕਿ ਸਲਫਾਸ ਨਿਗਲਣ ਤੋਂ ਬੇਨਾਮ ਰਿਤਕ ਜਤਿੰਦਰ ਵੱਲੋਂ ਇੱਕ ਕਾਗਜ਼ ਤੇ ਇਹ ਲਿਖ ਕੇ ਛੱਡ ਦਿੱਤਾ ਗਿਆ ਸੀ ਕਿ ਉਸ ਦੀ ਮੌਤ ਦੇ ਜ਼ਿੰਮੇਦਾਰ ਉਸ ਦੀ ਮੂੰ ਬੋਲੀ ਮਾਹ ਪੁਲਵਿੰਦਰ ਕੌਰ ਅਤੇ ਪਿਓ ਲਖਮੀਰ ਸਿੰਘ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਮਰੇ ਤੱਕ ਦਾ ਸੰਸਕਾਰ ਨਹੀਂ ਕੀਤਾ ਜਾਏਗਾ। ਪਲਵਿੰਦਰ ਸਿੰਘ ਕੋ ਪਲਵਿੰਦਰ ਕੋਰ ਤੇ ਉਹਦੇ ਪਤੀ ਉਹਨਾਂ ਦਾ ਬੇਟਾ ਉਹਨਾਂ ਨੇ ਕਾਫੀ 25-26 ਲੱਖ ਰੁਪਇਆ ਲਿਆ ਇਸ ਕਰਕੇ ਉਹਨਾਂ ਨੇ ਦਵਾਈ ਖਾ ਲਈ। ਉਹਨਾਂ ਨੇ ਮੋਹ ਬੋਲੀ ਆਪਣਾ ਪੁੱਤਰ ਬਣਾਇਆ ਹੋਇਆ ਸੀਗਾ। ਹਾਂ ਅੰਦਰਵਾੜ ਕੇ ਤੇ ਆਪਣੇ ਜ਼ਿੰਮੇਵਾਰੀ ਤੇ ਕਾਨੂੰਨਕਮ ਆਫ ਨੇ ਇਸ ਵਾਲੇ ਕੋ ਲੈ ਕੇ ਉਹਨੂੰ ਪੈਸੇ ਦਿੱਤੇ ਹੋਏ ਆ। ਯੋਜਾ ਜਰ ਉਹਨਾਂ ਮੰਗਦਾ ਹੀ ਉਹ ਦਿੰਦੀ ਨਹੀਂ ਤੇ ਅਗਰ ਕੱਲ ਰਾਤੀ ਉਹਨੇ ਮਾਰਕਟ ਆਈ ਵੀ ਕੀਤੀ ਔਰੇ ਨਾਲ ਇਹ ਕਿੰਨੀ ਕਿੰਨੀ ਅੰਦਰ ਬਾੜ ਘਰ ਵਾਲੇ ਨੇ ਪੁਲਵਿੰਦਰ ਕੌਰ ਨੇ ਤੇ ਤੁਸੀਂ ਕੰਪਲੇਂਟ ਲਿਖਾਤੀ ਹੈ ਹਾਂਜੀ ਲਿਖਾਤੀ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲ ਹਾਂਜੀ ਉਹਨਾਂ ਨੇ ਬਿਆਨ ਦੂਨ ਲਏ ਆ ਕਹਿੰਦੇ ਕਰਨੀ ਆ ਕਾਰਵਾਈ ਕੀ ਮੰਗ ਕਰਦੇ ਸਾਨੂੰ ਸਾਫ ਚਾਹੀਦਾ ਹਾਂ ਛੋਟੇ ਜਿਹੇ ਕੁੜੀ ਆ ਹਾਂ ਛੋਟੀ ਉਮਰ ਦੀ ਕੁੜੀ ਆ ਕਿੰਨੀ ਉਮਰ ਹੀ ਇਹਨਾਂ ਦੀ ਇਹਦੀ 40 ਸਾਲ ਕਿਹੜੀ ਦਵਾਈ ਖਾਧੀ ਹੋਰ ਸਰਫਾਸ ਖਾਧੀ ਇਹਦੇ ਦੁੱਖਾ ਇਹਦੇ ਦੁੱਖਾ ਜੀ ਚਾਚੂ ਲਾਦਦੇ ਨੇ ਮੇਰਾ ਨਾਮ ਅਨੁਰਖ ਸ਼ਰਮਾਇਆ ਕੁਛ ਟਾਈਮ ਪਹਿਲੇ ਪਲਵਿੰਦਰ ਕੋਰ ਇਹ ਉਹਨਾਂ ਦੇ ਹਸਬੰਡ ਤੇ ਉਹਨਾਂ ਦਾ ਬੇਟਾ ਇਹਨਾਂ ਨੇ ਮੇਰੇ ਚਾਚੂ ਕੋਲੋਂ ਪੈਸੇ ਲਿੱਤੇ ਸੀ ਉਹਨਾਂ ਨੇ ਅੱਗੇ ਫਾਈਨੈਂਸਰਾਂ ਕੋਲੋਂ ਪੈਸੇ ਲੈ ਕੇ ਇਹਨਾਂ ਨੂੰ ਤੇ ਇਹਨਾਂ ਨੇ ਆਪਣਾ ਬੇਟਾ ਬਣਾਇਆ ਹੋਇਆ ਸੀ ਉਹਨਾਂ ਨੂੰ ਇਹ ਚਾਂਸੇ ਵਿੱਚ ਲੈ ਕੇ ਤੇ ਉਹਨਾਂ ਕੋਲ ਇਹਨਾਂ ਨੇ ਪੈਸੇ ਲੈ ਲਏ ਤੇ ਉਸ ਤੋਂ ਬਾਅਦ ਜਦੋਂ ਕਨਸਰ ਚਾਚੂ ਨੂੰ ਤਾਂ ਕਰਦੇ ਹੀ ਪੈਸਿਆਂ ਵਾਲੋ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਮੈਨੂੰ ਪੈਸੇ ਦੇ ਦੋ ਤੇ ਅੱਗੇ ਉਹਨਾਂ ਨੇ ਕਿਹਾ ਤਾਂ ਕਿ ਮੇਰਾ ਘਰ ਵਾਲਾ ਪੁਲਿਸ ਵਾਲਾ ਆ ਇਹ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ ਇਹ ਉਹਨਾਂ ਨੇ ਕਿਹਾ ਤੇ ਅ ਕੱਲ ਦਾ ਚਾਚੂ ਨੇ ਇਹ ਉਹਨਾਂ ਦੇ ਇਹਨਾਂ ਦੇ ਦੁੱਖੋਂ ਦਵਾਈ ਵੀ ਲਈ ਕੀ ਕੱਲ ਕੋਈ ਗੱਲ ਵੀ ਹੋਈ ਕੱਲ ਇਹਨਾਂ ਨੇ ਚਾਚੂ ਇਹਨਾਂ ਦੇ ਘਰ ਗਏ ਸੀ ਇਹਨਾਂ ਨੇ ਮਾਰਕਟਾਈ ਕੀਤੀ ਹੈ ਪਹਿਲੇ ਉਹਨਾਂ ਨਾਲ ਤਾਂ ਕੰਮ ਕੀ ਕੀਤੀ ਆ ਉਹਨਾਂ ਨੇ ਆਪਣੇ ਪੈਸੇ ਮੰਗੇ ਇਹਨਾਂ ਨੇ ਨਾ ਕਰਦੀ ਕਿ ਅੰਦਰ ਜਾ ਜੋ ਹੁੰਦਾ ਕਰ ਲਾ ਤੇ ਚਾਚੂ ਨੇ ਕੱਲ ਰਾਤ ਨੂੰ ਸਲਫਾਸ ਖਾ ਲਈ ਤੇ ਕੀ ਹੁਣ ਮੰਗ ਕਰਦੇ ਹੋ ਆਪਾਂ ਇਨਸਾਫ ਮੰਗਦੇ ਆ ਆਪਾਂ ਅਨੀ ਦੇ ਤੱਕ ਸੰਸਕਾਰ ਨਹੀਂ ਕਰਨਾ ਜਨੀ ਦੇ ਤੱਕ ਇਹਨਾਂ ਦੇ ਪਰਚਾ ਨਹੀਂ ਐਫਆਈਆਰ ਨਹੀਂ ਕਟਾਉਂਦੀ ਕਿੰਨੇ ਜਾਣੇ ਆ ਇਹ ਤਿੰਨੇ ਜਾਣੇ ਆ ਜੀ ਕੀ ਮਾਮਲਾ ਹੈ ਇਹ ਜੀ ਸਾਡੇ ਇੱਕ ਭਾਰਤੀ ਵਾਈਫ ਆ ਜਤਿੰਦਰ ਕੁਮਾਰ ਬਲੋਸ਼ ਕਿਆਤ ਮਿਲੀ ਵੀ ਮੇਰੇ ਪਤੀ ਨੇ ਕੋਈ ਜਰੀਲੀ ਚੀਜ਼ ਨਿਕਲ ਲਈ ਆ ਤੇ ਜਿਸ ਤੇ ਅਸੀਂ ਵੈਰੀਫਾਈ ਕੀਤਾ ਤਾਂ ਜਿਹੜੀ ਹੁਣ ਅਸੀਂ ਬਨ ਦੀ ਕਾਨੂੰਨੀ ਕਾਰਵਾਈ ਕਰ ਰਹੇ ਆ ਤੇ ਕਾਨੂੰਨੀ ਕਾਰਵਾਈ ਕੀ ਅਮਲ ਚ ਲਿਆ ਕੇ ਜੋ ਵੀ ਅੱਗੇ ਫਰਦਰ ਇਨਵੈਸਟੀਗੇਸ਼ਨ ਹੋਦੀ ਹੈ ਤੁਹਾਡੇ ਧਿਆਨ ਵਿੱਚ ਲਿਆਵਾਂ ਮੌਤ ਹੋ ਗਈ ਉਹਨਾਂ ਦੀ ਹਾਂ ਜੀ ਉਹਨਾਂ ਦੀ ਮੌਤ ਹੋ ਗਈ ਹੈ ਕਿੰਨੀ ਉਮਰ ਸੀ ਔਰ ਕਿੱਥੇ ਰਹਿਣ ਵਾਲੇ ਸੀ 40 ਸਾਲ ਦੇ ਸੀ ਗੀਤਾਪੁਰ ਦੇ ਰਹਿਣ ਵਾਲੇ ਸੀ ਗੀਤਾਪੁਰ ਰੋਡ ਦੇ ਗੀਤਾਪੁਰ ਰੋਡ ਦੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਫੀਦਾ ਜੀ ਦੱਸ ਕਰ ਰਹੇ ਆ ਜੀ ਜਿਹੜਾ ਮੁਕਦਮਾ ਦਾ ਚ ਕਰਕੇ ਇਹਨੂੰ ਅਮਲ ਜੁਦੂਨੀ ਕਾਰਵਾਈ ਲੈਣਾ ਇਹ ਕਿੰਨੇ ਦੋਸ਼ਿਆਂ ਦੇ ਨਾਲ ਲਿਖਾਏ ਗਏ ਆ ਉਹਨਾਂ ਨੂੰ ਤਿੰਨ ਦੋਸ਼ਿਆਂ ਨਾਲ